ਮੁਲਜ਼ਮ ਜਿਹੜੇ ਆ, ਜਿਨ੍ਹਾਂ ਨੇ ਚੋਰੀ ਨੂੰ ਅੰਜਾਮ ਦਿੱਤਾ ਸੀਗਾ, ਸੋਨੇ ਦੇ ਕੰਗਣ ਵੇਚ ਕੇ ਦੋਨਾਂ ਨੂੰ
ਇੱਥੇ ਖੜਾਈ ਲਓ ਜੀ, ਖੜਾ ਲਓ। ਉੱਪਰ ਕਰ ਲਓ ਥੋੜਾ ਜਿਹਾ।
ਜੱਸੀ ਨਾਲ।
12 ਘੰਟੇ ਦੇ ਅੰਦਰ ਅੰਦਰ।
ਇਹ ਇਸ ਵਾਰਦਾਤ ਦੇ ਵਿੱਚ ਕਿਹਨਾਂ ਲੋਕਾਂ ਨੂੰ ਫੜਿਆ ਔਰ ਕੀ ਸਾਰੀ ਵਾਰਦਾਤ ਦੇ ਵਿੱਚੋਂ ਵਜ੍ਹਾ ਜਿਹੜੀ ਆ ਉਹ ਵਾਰਦਾਤ ਦੀ ਜਿਹੜੀ ਨਿਕਲ ਕੇ ਸਾਹਮਣੇ ਆਈ, ਕੌਣ ਲੋਕ ਇਨਵੋਲਵ?
ਕੱਲ ਸਵੇਰੇ ਕਰੀਬ 11:15 ਵਜੇ ਇੱਕ ਵਾਰਦਾਤ ਜਿਹੜੀ ਹੈਗੀ ਹੈ ਸਾਡੇ ਇਲਾਕੇ ਵਿੱਚ, ਰਿਹਾਇਸ਼ੀ ਇਲਾਕੇ ਵਿੱਚ, ਰੋਪੜ ਵਿੱਚ ਹੋਈ ਸੀਗੀ, ਜਿਹਦੇ ਵਿੱਚ ਤਿੰਨ ਅਣਪਛਾਤੇ ਬੰਦੇ ਜਿਹੜੇ ਹੈਗੇ ਨੇ ਇੱਕ ਘਰ ਦੇ ਅੰਦਰ ਵੜ ਕੇ ਤਲਵਾਰ ਦੀ ਨੋਕ ਤੇ ਡਰਾ ਕੇ ਧਮਕਾ ਕੇ ਇੱਕ ਲੇਡੀ ਕੋਲੋਂ ਗੋਲਡ ਆਰਨਾਮੈਂਟ ਜਿਹੜੇ ਹੈਗੇ ਨੇ ਉਹ ਖੋਹ ਕਰਕੇ ਲੈ ਗਏ ਸੀਗੇ। ਔਰ ਵਾਰਦਾਤ ਕਾਫੀ ਸੰਜੀਦਾ ਸੀਗੀ, because ਇੱਕ ਤੇ ਰਿਹਾਇਸ਼ੀ ਇਲਾਕੇ ਵਿੱਚ ਹੋਈ ਸੀ, ਦਿਨ ਦਿਹਾੜੇ ਹੋਈ ਸੀਗੀ। ਇਸ ਕਰਕੇ ਜਿਹੜਾ ਹੈਗਾ ਨਾਲ ਦੇ ਨਾਲ ਸਾਡੀ ਜਿਹੜੀ ਥਾਣੇ ਦੀ ਟੀਮ ਤੇ ਸੀਆਈਏ ਦੀ ਟੀਮ ਡੀਐਸਪੀ ਰੋਪੜ ਦੀ ਅਗਵਾਈ ਵਿੱਚ ਜਿਹੜਾ ਹੈਗਾ ਇਹਨਾਂ ਨੇ ਨਾਲ ਦੇ ਨਾਲ ਕਾਰਵਾਈ ਕਰਨੀ ਸ਼ੁਰੂ ਕੀਤੀ, ਸੀਸੀਟੀਵੀ ਕੈਮਰੇ ਚੈੱਕ ਕਰਨੇ ਸ਼ੁਰੂ ਕੀਤੇ, ਹੋਰ ਵੀ ਜਿਹੜੇ ਪੁਰਾਣੇ ਕ੍ਰਿਮੀਨਲ ਸੀਗੇ ਜਿਨ੍ਹਾਂ ਨੇ ਪਹਿਲਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ, ਉਹਨਾਂ ਦੇ ਵੀ ਜਿਹੜੇ ਹੈਗੇ ਨੇ ਰਿਕਾਰਡਸ ਖੰਗਾਲੇ ਗਏ। ਜਦੋਂ ਆਪਾਂ ਇਹਨੂੰ ਵਰਕ ਕਰ ਰਹੇ ਸੀਗੇ ਸਾਇੰਟੀਫਿਕਲੀ, ਉਹਦੇ ਵਿੱਚ ਅਸੀਂ ਇਹਨੂੰ ਟਰੇਸ ਕੀਤਾ ਇਸ ਵਾਰਦਾਤ ਨੂੰ ਔਰ ਜਿਹੜੇ ਤਿੰਨ ਬੰਦੇ ਜਿਨ੍ਹਾਂ ਨੇ ਕ੍ਰਾਈਮ ਨੂੰ ਅੰਜਾਮ ਦਿੱਤਾ ਸੀਗਾ, ਨਵਜੋਤ ਸਿੰਘ, ਸੁਖਵਿੰਦਰ ਸਿੰਘ ਤੇ ਆਕਾਸ਼ਦੀਪ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਹੈਗਾ ਇੱਕ ਤੇ ਜਿਹੜੇ ਰਿਕਵਰੀ ਕੀਤੀ ਗਈ, ਜਿਹੜਾ ਮੋਟਰਸਾਈਕਲ ਇਹਨਾਂ ਨੇ ਜਿਹੜਾ ਇਸਤੇਮਾਲ ਕੀਤਾ ਸੀਗਾ ਕ੍ਰਾਈਮ ਵਿੱਚ, ਉਹਨੂੰ ਵੀ ਜਿਹੜਾ ਰਿਕਵਰ ਕੀਤਾ ਗਿਆ। ਔਰ ਪ੍ਰੀਲਿਮਿਨਰੀ ਜਿਹੜੀ ਪੁੱਛਗਿੱਛ ਆਪਾਂ ਕੀਤੀ ਸੀਗੀ, ਉਹਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਜਿਹੜੀ ਲੇਡੀ ਜਿਹਦੇ ਕੋਲੋਂ ਵਾਰਦਾਤ ਹੋਈ ਸੀਗੀ, ਉਹਦੀ ਹੀ ਜਠਾਣੀ ਜਿਹੜੀ ਹੈਗੀ ਹੈ, ਜਿਹਦਾ ਨਾਂ ਹੈਗਾ ਸ਼ਿਲਪਾ ਜੈਨ, ਉਹਨੇ ਆਪਣੇ ਇੱਕ ਬॉयਫ੍ਰੈਂਡ ਜਿਹੜਾ ਹੈਗਾ ਟੋਨੀ, ਉਹਦੇ ਨਾਲ ਗੱਲਬਾਤ ਕੀਤੀ ਸੀਗੀ ਕਿ ਇਹਦੇ ਕੋਲ ਗੋਲਡ ਆਰਨਾਮੈਂਟਸ ਹੁੰਦੇ ਨੇ, ਜੇਕਰ ਉਹ ਉਹਦੀ ਖੋਹ ਕਰਦੇ ਹੈਗੇ ਨੇ ਤੇ ਲੱਖ ਰੁਪਏ ਜਿਹੜੇ ਹੈਗੇ ਨੇ ਉਹ ਉਹਨਾਂ ਨੂੰ ਦੇਣਗੇ ਔਰ ਬਾਕੀ ਦਾ ਜਿਹੜਾ ਸਮਾਨ ਹੈ ਉਹ ਆਪ ਰੱਖ ਲਏਗੀ। ਤੇ ਉਹਦੇ ਬੇਸ ਤੇ ਟੋਨੀ ਨੇ ਅੱਗੇ ਰਵੀ ਜਿਹੜਾ ਉਹਦਾ ਵਾਕਫ ਹੈਗਾ ਉਹਦੇ ਨਾਲ ਮਿਲਵਾਇਆ, ਜਿਨਨੇ ਅੱਗੇ ਤਿੰਨ ਬੰਦੇ ਹਾਇਰ ਕਰਕੇ ਇਸ ਕ੍ਰਾਈਮ ਨੂੰ ਅੰਜਾਮ ਦਿੱਤਾ। ਔਰ ਦਿਨ ਦਿਹਾੜੇ ਲੁੱਟ ਦੀ ਵਾਰਦਾਤ ਜਿਹੜੀ ਸੀਗੀ ਉਹ ਸਾਡੀ ਪੁਲਿਸ ਦੀ ਟੀਮ ਨੇ ਬਹੁਤ ਹੀ ਸਵਿਫਟਲੀ ਵਰਕ ਕਰਦਿਆਂ ਹੋਇਆਂ ਤੇ ਤੇਜ਼ਗੀ ਦੇ ਨਾਲ ਕੰਮ ਕਰਦਿਆਂ ਹੋਇਆਂ ਟਰੇਸ ਵੀ ਕੀਤੀ ਹੈਗੀ ਹੈ, ਨਾਲ ਦੇ ਨਾਲ ਬੰਦੇ ਵੀ ਗ੍ਰਿਫਤਾਰ ਕੀਤੇ ਗਏ ਨੇ ਤੇ ਜਿਹੜੀ ਰਿਕਵਰੀ ਵੀ ਹੈਗੀ ਹੈ ਉਹ ਵੀ ਜਿਹੜੀ ਹੈ ਆਪਾਂ ਪੂਰੀ ਕਰ ਲਈ ਹੈ।
ਜਿਹਨੇ ਵਾਰਦਾਤ ਕਰਾਈ ਹੈ ਉਹਦਾ ਕੀ ਸੰਬੰਧ ਹੈਗਾ ਜਿਹਦੇ ਚੋਰੀ ਹੋਈ ਹੈ ਔਰ ਕਿਉਂ ਉਹਨੇ ਇਹ ਕੀਤਾ, ਕੋਈ ਨਿਕਲ ਕੇ ਸਾਹਮਣੇ ਆਇਆ?
ਬੇਸਿਕਲੀ ਜਠਾਣੀ ਲੱਗਦੀ ਹੈਗੀ ਹੈ, ਜਿਹੜੀ ਸ਼ਿਲਪਾ ਜੈਨ ਹੈਗੀ ਹੈ, ਵਿਕਟਿਮ ਦੀ ਜਠਾਣੀ ਲੱਗਦੀ ਹੈਗੀ ਹੈ। ਔਰ ਬੇਸਿਕਲੀ ਜਿਹੜੇ ਗੋਲਡ ਆਰਨਾਮੈਂਟ ਸੀਗੇ ਉਹਨੂੰ ਪਤਾ ਸੀਗੇ ਕਿ ਇਹ ਪਾ ਕੇ ਰੱਖਦੀ ਹੈਗੀ ਹੈ ਔਰ ਇਹ ਰੀਅਲ ਹੈਗੇ ਨੇ, ਉਹਦੇ ਵਾਸਤੇ ਹੀ ਉਹਨੇ ਜਿਹੜਾ ਹੈਗਾ ਕਿ ਉਹ ਤੋਂ ਪੈਸੇ ਕਮਾ ਲਏਗੀ, ਗੋਲਡ ਆਰਨਾਮੈਂਟਸ ਉਹਨੂੰ ਮਿਲ ਜਾਣਗੇ। ਔਰ ਅੱਗੇ ਇਸੇ ਕਰਕੇ ਉਹਨੇ 1 ਲੱਖ ਰੁਪਏ ਤੇ ਜਿਹੜਾ ਹੈਗਾ ਉਹਨੂੰ ਠੇਕੇ ਤੇ, ਮੈਂ ਕਹਿ ਦੂੰਗਾ, ਕ੍ਰਾਈਮ ਦਿੱਤਾ ਸੀਗਾ, ਅੱਗੇ ਸੁਪਾਰੀ ਦਿੱਤੀ ਸੀਗੀ ਔਰ ਕ੍ਰਾਈਮ ਹੋਣ ਤੋਂ ਬਾਅਦ ਉਹਨੂੰ ਜਿਹੜਾ ਹੈਗਾ ਉਹ ਸਾਰੇ ਆਰਨਾਮੈਂਟਸ ਮਿਲ ਜਾਣੇ ਸੀਗੇ।
ਤੇ ਹੁਣ ਆਰਨਾਮੈਂਟਸ ਵਗੈਰਾ ਸਰ ਰਿਕਵਰੀ?
ਸਾਰੇ ਰਿਕਵਰੀ ਹੋ ਗਈ ਹੈਗੀ, ਉਹ ਤੁਹਾਨੂੰ ਹੁਣੇ ਆਪਾਂ ਸਾਂਝੀ ਵੀ ਕਰ ਦਿੰਦੇ ਹੈਗੇ। ਚਾਰ ਜਿਹੜੀ ਚੂੜੀਆਂ ਗਈਆਂ ਸੀਗੀਆਂ, ਉਹ ਚਾਰੇ ਦੀ ਚਾਰੀ ਰਿਕਵਰ ਹੋ ਗਈਆਂ ਨੇ। ਇਸ ਤੋਂ ਇਲਾਵਾ ਜਿਹੜੇ ਦੋ ਮੋਟਰਸਾਈਕਲ ਕ੍ਰਾਈਮ ਵਿੱਚ ਇਸਤੇਮਾਲ ਹੋਏ ਸੀਗੇ, ਉਹ ਦੋਨੋਂ ਮੋਟਰਸਾਈਕਲ ਵੀ ਰਿਕਵਰ ਹੋ ਗਏ ਨੇ। ਹੁਣ ਇਹਨਾਂ ਨੂੰ ਆਪਾਂ ਜੱਜ ਸਾਹਿਬ ਦੇ ਕੋਲ ਪੇਸ਼ ਕਰਾ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲਵਾਂਗੇ ਔਰ ਫਿਰ ਅੱਗੇ ਇਹਨਾਂ ਦੀ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਕਰਾਂਗੇ ਕਿ ਜਿਹੜੇ ਬੰਦੇ ਹੈਗੇ ਨੇ, ਹੋਰ ਕਿਸੇ ਕ੍ਰਾਈਮ ਵਿੱਚ ਇਨਵੋਲਵ ਤੇ ਨਹੀਂ ਹੈਗੇ ਨੇ, ਹੋਰ ਕੋਈ ਵਾਰਦਾਤ ਇਹਨਾਂ ਨੇ ਪਹਿਲਾਂ ਤੇ ਨਹੀਂ ਕੀਤੀ ਹੋਈ।
ਅਰੈਸਟ ਕਿਹਨੂੰ ਕਿਹਨੂੰ ਕੀਤਾ?
ਇਹਦੇ ਵਿੱਚੋਂ 6 ਬੰਦੇ ਜਿਹੜੇ ਕ੍ਰਾਈਮ ਵਿੱਚ ਇਨਵੋਲਵਡ ਹੈਗੇ ਨੇ, ਨਵਜੋਤ ਸਿੰਘ, ਸੁਖਵਿੰਦਰ ਸਿੰਘ, ਆਕਾਸ਼ਦੀਪ ਸਿੰਘ ਮੌਕੇ ਤੇ ਜਿਹੜਾ ਜਿਨ੍ਹਾਂ ਨੇ ਕ੍ਰਾਈਮ ਕੀਤਾ ਸੀਗਾ, ਰਵੀ ਤੇ ਟੋਨੀ ਜਿਹੜਾ ਹੈਗਾ ਜਿਨ੍ਹਾਂ ਨੇ ਇਹਨਾਂ ਨੂੰ ਹਾਇਰ ਕੀਤਾ ਸੀਗਾ, ਔਰ ਜਿਹੜੀ ਸਾਜ਼ਿਸ਼ ਕਰਤਾ ਹੈਗੀ ਲੇਡੀ ਜਿਹੜੀ ਸ਼ਿਲਪਾ ਜੈਨ, ਉਹ ਜਿਹੜੀ ਹੈਗੀ ਹੈ। ਇਹ 6 ਬੰਦੇ ਇਨਵੋਲਵ ਸੀਗੇ, ਜਿਹਦੇ ਵਿੱਚੋਂ ਟੋਨੀ ਨੂੰ ਛੱਡ ਕੇ ਬਾਕੀ ਸਾਰੇ ਬੰਦੇ ਗ੍ਰਿਫਤਾਰ ਕਰ ਲਏ ਗਏ ਨੇ। ਟੋਨੀ ਵਾਸਤੇ ਟੀਮ ਸਾਡੀਆਂ ਰੇਡ ਕਰ ਰਹੀਆਂ ਨੇ, ਉਹਨੂੰ ਵੀ ਛੇਤੀ ਤੋਂ ਛੇਤੀ ਗ੍ਰਿਫਤਾਰ ਕੀਤਾ ਜਾਊਗਾ।
ਠੀਕ।